ਦੋਸਤੋ, ਪਿਛਲੇ ਕੁਝ ਦਿਨਾਂ ਦੇ ਜੋ ਹਾਲਾਤ ਚਾਈਨਾ ਡੋਰ ਨੇ ਬਣਾ ਦਿੱਤੇ ਹਨ, ਉਸ ਨੂੰ ਦੇਖ ਕੇ ਤਾਂ ਇੰਜ ਕਹਿਣਾ ਬਣਦਾ ਹੈ ਕਿ ਉਹ ਦੇਖੋ ਸੜਕਾਂ ਤੇ ਮੌਤ ਤੁਰੀ ਜਾਂਦੀ ਹੈ। ਪੰਜਾਬ 'ਚ ਲਗਾਤਾਰ ਜਿੱਥੇ ਚਾਈਨਾ ਡੋਰ ਦੇ ਨਾਲ ਹਾਦਸੇ ਹੋ ਰਹੇ ਨੇ, ਉਸ ਦੇ ਨਾਲ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਦੁਪਹਿਰ ਨੂੰ ਵੀ ਸ਼ਹਿਰ ਧਾਰੀਵਾਲ ਦੇ ਜੀਟੀ ਰੋਡ ਤੇ ਹਿੰਦੂ ਕੰਨਿਆ ਮਹਾਵਿਦਿਆਲੇ ਕਾਲਜ ਦੇ ਨਜ਼ਦੀਕ ਇੱਕ ਵੱਡਾ ਹਾਦਸਾ ਹੋਇਆ ਵਾ। ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਨੌਜਵਾਨ, ਜਿਸ ਦਾ ਨਾਮ ਕਰਨਵੀਰ ਸਿੰਘ ਹੈ ਔਰ ਆਲੋਵਾਲ ਪਿੰਡ ਦਾ ਰਹਿਣ ਵਾਲਾ ਹੈ, ਬਟਾਲਾ ਦੇ ਨਜ਼ਦੀਕ ਜਦੋਂ ਆਪਣੀ ਭੈਣ ਨੂੰ ਮਿਲ ਕੇ ਵਾਪਿਸ ਆਪਣੇ ਪਿੰਡ ਆਲੋਵਾਲ ਨੂੰ ਜਾ ਰਿਹਾ ਸੀ ਤਾਂ ਜੀਟੀ ਰੋਡ ਦੇ ਉੱਪਰ ਖੂਨੀ ਚਾਈਨਾ ਡੋਰ ਦੀ ਲਪੇਟ ਵਿੱਚ ਇਹ ਨੌਜਵਾਨ ਵੀ ਆ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਈਨਾ ਡੋਰ ਕਿੱਦਾਂ ਇਸ ਨੌਜਵਾਨ ਦੇ ਬੁਲਟ ਮੋਟਰਸਾਈਕਲ ਦੇ ਨਾਲ ਵਲੇਟੀ ਹੋਈ ਆ, ਜਿਸ ਨੂੰ ਇਹ ਕਿਤੇ ਚਾਕੂ ਦੇ ਨਾਲ ਕੱਟ ਰਿਹਾ ਹੈ। ਗੱਲਬਾਤ ਦੌਰਾਨ ਇਹ ਨੌਜਵਾਨ ਨੇ ਦੱਸਿਆ ਕਿ ਜਦੋਂ ਬਟਾਲਾ ਤੋਂ ਆ ਰਿਹਾ ਸੀ ਤਾਂ ਖੂਨੀ ਚਾਈਨਾ ਡੋਰ ਨੇ ਉਸ ਨੂੰ ਆਪਣੀ ਲਪੇਟ ਵਿੱਚ ਲਿਆ। ਪਹਿਲਾਂ ਉਸਦੇ ਹੱਥ, ਫਿਰ ਧੌਣ ਦੇ ਆਲੇ ਦੁਆਲੇ ਤੇ ਫਿਰ ਬੂਟਾਂ ਤੱਕ ਇਹ ਚਾਈਨਾ ਡੋਰ ਪਹੁੰਚ ਗਈ। ਕਿਸਮਤ ਚੰਗੀ ਇਹ ਸੀ ਕਿ ਮੋਟਰਸਾਈਕਲ ਥੋੜ੍ਹਾ ਹੌਲੀ ਸੀ, ਜਿਸ ਕਾਰਨ ਇਹ ਨੌਜਵਾਨ ਇਸ ਖੂਨੀ ਚਾਈਨਾ ਡੋਰ ਤੋਂ ਬਚ ਗਿਆ। ਉੱਥੇ ਹੀ ਇਸ ਹਾਦਸੇ ਨੂੰ ਦੇਖਦੇ ਹੋਏ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਧਾਰੀਵਾਲ ਔਰ ਆਸ-ਪਾਸ ਦੇ ਲੋਕ ਵੀ ਇਸ ਨੌਜਵਾਨ ਦੀ ਮਦਦ ਦੇ ਲਈ ਅੱਗੇ ਆਏ। ਲੋਕਾਂ ਨੇ ਤੇ ਇਸ ਨੌਜਵਾਨ ਕਰਨਵੀਰ ਸਿੰਘ ਪੰਨੂ ਵਾਸੀ ਆਲੋਵਾਲ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹ ਚਾਈਨਾ ਡੋਰ ਦੇ ਉੱਤੇ ਰੋਕ ਲਾਈ ਜਾਵੇ। ਗੱਲਬਾਤ ਦੌਰਾਨ ਨੌਜਵਾਨ ਨੇ ਰੋਸ ਪ੍ਰਗਟ ਕਰਦੇ ਹੋਏ ਕਿਹਾ ਕਿ ਸਰਕਾਰ ਦੀ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਵੀ ਚਾਈਨਾ ਡੋਰ ਲਗਾਤਾਰ ਵਿਕੀ ਔਰ ਅਨੇਕਾਂ ਹਾਦਸੇ ਇਸ ਨੌਜਵਾਨ ਦੇ ਨਾਲ ਨਾਲ ਲੋਕਾਂ ਨਾਲ ਹੋਏ ਹਨ। ਆਖਿਰ ਇਹ ਹੋ ਰਹੇ ਚਾਈਨਾ ਡੋਰ ਦੇ ਨਾਲ ਹਾਦਸਿਆਂ ਦਾ ਜ਼ਿੰਮੇਵਾਰ ਕੌਣ ਹੈ, ਇਹ ਵੀ ਦੱਸਿਆ ਜਾਏ।
ਭਾਜੀ, ਮੇਰਾ ਨਾਮ ਕਰਨਵੀਰ ਸਿੰਘ ਪੰਨੂ, ਪਿੰਡ ਆਲੋਵਾਲ, ਤੇ ਸਰਦਾਰ ਕੁਲਵਿੰਦਰ ਸਿੰਘ ਲਾਡੀ ਪ੍ਰਧਾਨ, ਠੀਕ ਹੈ ਜੀ, ਐਕਸ ਸਰਪੰਚ, ਤੇ ਉਹਨਾਂ ਦਾ ਮੈਂ ਬੇਟਾ ਆ। ਮੈਂ ਬਟਾਲਿਓਂ ਆਪਣੀ ਸਿਸਟਰ ਕੋ ਹੋ ਕੇ ਆਉਣ ਡਿਆ ਸੀ, ਆਪਣੇ ਮਤਲਬ ਮਦਰ ਸਾਹਿਬ ਨੂੰ ਛੱਡ ਕੇ ਆਇਆ ਮੈਂ ਮਾਤਾ ਨੂੰ ਹੈਂ। ਤੇ ਇੱਥੇ ਰਾਹ ਚ ਆਉਂਦਿਆਂ ਹਿੰਦੂ ਕੰਨਿਆ ਲਾਗੇ ਦੋ ਤਿੰਨ ਮੁੰਡੇ ਸੀ ਨਾ, ਉਹਨਾਂ ਵੇਖਿਆ ਕੁਝ ਉਹਨਾਂ ਨੂੰ ਜਦੋਂ ਜੋ ਡੋਰ ਸੀ ਪਹਿਲਾਂ ਮੇਰੇ ਇੱਥੇ ਫਿਰੀ ਡੋਰ, ਚਲੋ ਬਚਾਅ ਹੋ ਗਿਆ, ਉਹ ਬੈਂਡਡ ਲਾਤੀ ਇੱਥੇ। ਇਸ ਤੋਂ ਬਾਅਦ ਜਦੋਂ ਮੈਂ ਛੱਡੀ ਆ ਚੱਲਦੇ ਚੱਲਦੇ, ਫਿਰ ਮੇਰੇ ਤਸਮੇ ਵੱਡੇ ਆ ਵੇਖੋ, ਤਸਮੇ ਵੱਡੇ ਗਏ ਪੈਰ ਦੇ, ਜੁੱਤੀ ਸਾਰੀ ਆ ਵੇਖੋ, ਠੀਕ ਆ ਜੀ। ਫਿਰ ਸਾਰਾ ਟਾਇਰ ਦੇ ਵਿੱਚ ਮਤਲਬ ਡੋਰ ਜਿੰਨੀ ਸੀ ਨਾ ਸਾਰੀ ਲਵੇਟੀ ਗਈ। ਇੱਥੇ ਆ ਕੇ ਮੈਂ ਮਤਲਬ ਵੱਢੀ ਆ ਜੀ ਕਰਦੇ ਦੇ ਨਾਲ। ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਜਦੋਂ ਤੁਸੀਂ ਚਾਈਨਾ ਡੋਰ ਬੰਦ ਕਰਤੀ ਆ ਤੇ ਤੁਹਾਡਾ ਬਿਲਕੁਲ ਮਤਲਬ ਫਰਜ਼ ਨਹੀਂ ਬਣਦਾ ਵੀ ਅਸੀਂ ਇੱਕ ਰਾਉਂਡ ਕੱਢੀਏ ਧਾਰੀਵਾਲ ਦਾ ਵੀ ਕਿੱਥੇ ਕੀ ਬਣ ਡਿਆ, ਕਿੱਥੇ ਕੀ ਨਹੀਂ ਬਣ ਡਿਆ, ਠੀਕ ਹੈ ਜੀ। ਇੱਕ ਉਦਾਂ ਹੀ ਫਲਾਈਂਗ ਮਾਰਚ ਕੱਢ ਕੇ ਮਾੜਾ ਮੋਟਾ ਜਿਹਾ ਤੇ ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ, ਤੁਸੀਂ ਆਪਣੇ ਰਾਹ ਹੀ ਆਪਣੇ ਰਾਹ, ਉਹ ਹਿਸਾਬ ਆ, ਠੀਕ ਹੈ ਜੀ। ਤੇ ਅਸੀਂ ਇਹੋ ਮੰਗ ਕਰਦੇ ਆਂ ਵੀ ਇੱਕ ਵਾਰੀ ਤੁਸੀਂ ਆ ਕੇ ਰੋਡ ਤੇ ਵੇਖੋ ਵੀ ਬਣ ਕੀ ਡਿਆ ਆ ਦੁਨੀਆ 'ਚ, ਠੀਕ ਹੈ ਜੀ।
ਜੇ ਇਹ ਨਾ ਉਸੇ ਵੇਲੇ ਮੈਂ ਖਿਲਾਰਦਾ ਜਾਂ ਕੁਝ ਵੀ ਹੋ ਸਕਦਾ, ਮੇਰੇ ਹੱਥ ਤੇ ਨਾ ਫਿਰਦੀ ਜਾਂ ਮੇਰੇ ਬੂਟ ਤੇ ਨਾ ਫਿਰਦੀ। ਠੀਕ ਹੈ ਜੀ, ਬੁਲਟ ਦੇ ਮਗਰਲੇ ਟਾਇਰ ਚ ਲਪੇਟੀ ਗਈ। ਜੇ ਥੋੜੀ ਜੀ ਤਾਂ ਹੁੰਦੀ, ਠੀਕ ਆ, ਤੇ ਜ਼ਿਆਦਾ ਨੁਕਸਾਨ ਹੋ ਜਾਣਾ ਇਹ। ਫਿਰ ਜਦੋਂ ਅਸੀਂ ਆਪਾਂ ਇਕੱਠੇ ਹੋ ਕੇ ਫਿਰ ਫਿਰ ਕਹਿੰਦੇ ਆ ਜੀ ਪਿੰਡਾਂ ਵਾਲੇ ਕਿਸਾਨ ਆ ਗਏ, ਫਲਾਣ ਨੇ ਹੋ ਗਿਆ, ਠੀਕ ਹੋ ਗਿਆ। ਫਿਰ ਪੁਲਿਸ ਵਾਲੇ ਕਹਿੰਦੇ ਨੇ ਵੀ ਇਦਾਂ ਐਉਂ ਆ। ਠੀਕ ਹੈ ਜੀ, ਇਹੋ ਮੰਗ ਕਰਦੇ ਆ ਵੀ ਭਾਜੀ ਇੱਕ ਵਾਰੀ ਤੁਸੀਂ ਆਪਣਾ ਮਾਰਚ ਕੱਢੋ, ਫਲੈਗ ਮਾਰਚ। ਜੇ ਤੁਹਾਡੇ ਪੈਰਾਂ ਦੇ ਵਿੱਚ ਨਾ ਡੋਰ ਫਸੂਗੀ ਨਾ, ਤੇ ਮੈਨੂੰ ਫੋਨ ਕਰਕੇ ਇੱਥੇ ਨੀਵਾਂ ਕਰਕੇ ਬਹਾਲ ਲਿਓ। ਠੀਕ ਹੈ ਜੀ।